है। एक एक के और करता करता वो नहीं पर्ण। तेरे पर्ण। पर्ण। कर सकता जोड़ी तेरे वालों में प्रभु सचमुच प्रभु बड़ी कृपा करना और असम तेन नमंत्र करते रहें बचे जो आशीर्वाद पर मां विश्वास करशीर्वाद परस जे थ्रू बच्या कृपा इन बचियम बया मिर्चा परिवार बि प्रेम बणिया हलो असीं हाणे वेती निशा पुछंदा आहियूं का कर ਸਾਰੇ ਹੀ ਆਦਮ ਦੇ ਵਿੱਚੋਂ ਉਹ ਸਾਇਕਲ ਦੇ ਵਿੱਚ ਨਿਕਲੇ ਹੋਏ ਆ ਹਲੇ ਵੀ ਹallelujah hallelujah hallelujah ਇੱਕ ਜੀ ਦੀ ਉੱਥੋਂ ਚਾਦੀ ਰਹੀ ਹੈ ਇੱਕ ਵਿਆਹ ਪਰਮੇਸ਼ਰ ਦੇ ਕਿਰਦ ਹallelujah ਹੁਣ ਇਹ ਵਿਆਹ ਪਰਮੇਸ਼ਰ ਦੇ ਲੋਕ ਕਰ ਰਹੇ ਹallelujah ਅੱਜ ਅਸੀਂ ਜਿੰਨੇ ਵੀ ਭੈਣ ਭਰਾ ਇੱਥੇ ਇਕੱਠੇ ਹੋਏ ਆ ਹallelujah ਇਹਨਾਂ ਬੱਚਿਆਂ ਲਈ ਕਾਸ਼ੀ ਤੇਰ ਦੇ ਲਈ ਆਏ ਆ ਬਰਕਤ ਦੇ ਲਈ ਆਏ ਆ ਇਹਨਾਂ ਦੋਨਾਂ ਨੂੰ ਅਸੀਂ ਇੱਕ ਕਰਨ ਲਈ ਆਏ ਆ ਹallelujah ਹੋਤੇ ਭੈਣ ਭਾਈ ਹੋਣ ਕੇ ਵਿੱਚ ਕਿੱਥੇ ਨੂੰ ਖਾਂਦਾ ਹੀ ਪਰ ਤਾਂ ਕੋਈ ਆ ਕੇ ਇੱਥੇ ਜੋੜੇ ਲਤਵਾ ਨਹੀਂ ਕਰ। ਹallelujah। ਪਰ ਅਸੀਂ ਕਿਸੇ ਵੀ ਬੁਲਾਵਾ ਆਏਗੇ ਤਾਂ ਆਪਸ ਸਾਥੇ ਕੀ। ਹallelujah। ਰਾਮ ਸਾਥੀ ਵੀ ਸੁਨੇਹਾ। ਹallelujah। ਜੇਸੀ ਕਿਸੇ ਦੀ ਬਲਾਕ ਕਰਦੇ ਤਾਂ ਸਾਡੇ ਲਈ ਬਲਾਕ ਹੋਣਾ। ਹallelujah। ਪਰ ਖਾਸ ਕਰਕੇ ਵਿਆਹ ਦੀ ਵਿੱਚ ਕੋਈ ਵਿਆਹ ਸਾਥੀ ਦੀ ਕੋਰਟ ਕਰਕੇ ਲੁਕਣ ਵਾਲ ਜਾਂਦੇ। ਹallelujah। ਭਾਵੇਂ ਕੋਹ ਜਿੰਨਾ ਮਰਜੀ ਹੋਵੇ। ਜਦ ਤੱਕ ਬੱਚੇ ਦੋ ਇਕੱਲੇ ਹੁੰਦੇ ਤੱਕ ਵਿਆਹ ਵਿਆਹ ਨਹੀਂ। ਹallelujah। ਇੱਕ ਖਾਸ ਕਰਕੇ